6 ਜੂਨ ਘੱਲੂਘਾਰੇ ਵਾਲੇ ਦਿਨ ਜਿੱਥੇ ਸਮੂਹ ਪੰਥ ਤੇ ਸੰਗਤਾਂ ਇੱਥੇ ਇਕੱਠੀਆਂ ਹੋ ਕੇ ਉਸ ਘੱਲੂਘਾਰੇ ਨੂੰ ਯਾਦ ਕਰਦੀਆਂ ਨੇ ਅਤੇ ਇੱਥੇ ਜੋ ਬੁਲਾਰੇ ਬੋਲਦੇ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਜਦੋਂ ਤੋਂ ਕਾਰਜਕਾਰੀ ਜਥੇਦਾਰ ਲਗਾਏ ਗਏ ਨੇ, ਉਦੋਂ ਤੋਂ ਵਿਵਾਦਾਂ ਦੇ ਵਿੱਚ ਨੇ ਕਿ ਉਹ ਹੁਣ ਸੰਦੇਸ਼ ਨਹੀਂ ਪੜ੍ਹਨਗੇ। ਬਾਬਾ ਹਰਨਾਮ ਸਿੰਘ ਧੁੰਮਾ ਜੋ ਟਕਸਾਲ ਦੇ ਮੁਖੀ ਨੇ, ਉਹਨਾਂ ਨੇ ਇਹ ਗੱਲ ਆਖੀ ਕਿ ਉਹ ਸੰਦੇਸ਼ ਨਹੀਂ ਪੜ੍ਹਨਗੇ ਕਿਉਂਕਿ ਉਹ ਕੌਮ ਵੱਲੋਂ ਪ੍ਰਵਾਨ ਨਹੀਂ ਕੀਤੇ ਗਏ। ਉਸ ਨੂੰ ਚੱਲਦੇ ਅੱਜ ਸਮੂਹ ਪੰਥ ਇਕੱਠਾ ਹੋ ਰਿਹਾ, ਸੰਗਤਾਂ ਇਕੱਠੀਆਂ ਹੋਈਆਂ। ਇੱਕ ਵਾਰੀ ਤਸਵੀਰਾਂ ਤੁਸੀਂ ਅਕਾਲ ਤਖਤ ਸਾਹਿਬ ਦੀਆਂ ਦੇਖ ਸਕਦੇ ਹੋ। ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ। ਬਾਬਾ ਬੁੱਢਾ ਦਲ ਦੀ ਕਰ ਲਈਏ, ਬਿਧੀ ਚੰਦੀਏ ਦੀ ਗੱਲ ਕਰ ਲਈਏ, ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਦੀ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹ ਵੀ ਇੱਥੇ ਪਹੁੰਚੇ ਸੀਗੇ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਬਾਬਾ ਹਰਨਾਮ ਸਿੰਘ ਧੁੰਮਾ ਅੱਜ ਅੰਦਰ ਅਕਾਲ ਤਖਤ ਸਾਹਿਬ ਅਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੁਣੀ ਆਹਮੋ ਸਾਹਮਣੇ ਬੈਠੇ ਸਨ ਅਤੇ ਜੇਕਰ ਗੱਲ ਕਰੀਏ ਤਾਂ ਸਨਮੁਖ ਬੈਠੇ ਹੋਏ ਇੱਕ ਸਾਂਝੀ ਵਾਰਤਾ ਦੀ ਵੀ ਪ੍ਰਤੀਕ ਜਾਂਦੀ ਹੈ ਕਿ ਇਕੱਠੇ ਨੇ, ਪੰਥ ਇਕੱਠਾ ਹੈ, ਕਿਉਂਕਿ ਵੱਖ-ਵੱਖ ਜੋ ਧੜੇ ਬਣੇ ਹੋਏ ਨੇ ਉਹਨਾਂ ਨੂੰ ਚੱਲਦਿਆਂ ਜ਼ਰੂਰ ਖਾਲਸਾ ਪੰਥ ਦੇ ਵਿੱਚ, ਸਿੱਖ ਪੰਥ ਦੇ ਵਿੱਚ ਇਹ ਚੀਜ਼ਾਂ ਦੇ ਸਵਾਲ ਜ਼ਰੂਰ ਆਉਂਦੇ ਨੇ ਕਿ ਕਿਸ ਤਰੀਕੇ ਇਹ ਇਕੱਠੇ ਹੋਣਗੇ ਤੇ ਕਦ ਸਿੱਖ ਪੰਥ ਦੇ ਆਏਗਾ। ਸਾਡੇ ਨਾਲ ਭਾਈ sarabjit singh khalsa ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਭਾਈ ਸਾਹਿਬ, ਅੱਜ ਇੱਥੇ ਪਹੁੰਚੇ ਹੋ, ਉਸ ਘੱਲੂਘਾਰੇ ਨੂੰ ਯਾਦ ਕਰ ਰਹੇ ਹਾਂ ਜੋ ਸਾਡੀ ਹਕੂਮਤ ਨੇ ਸਾਡੇ ਹੀ ਦੇਸ਼ ਦੇ ਵਿੱਚ ਆਪਣੇ ਇੱਕ ਧਾਰਮਿਕ ਸਥਾਨ ਤੇ ਕੀਤਾ।
ਫਤਿਹ ਜੀ। ਹਾਂਜੀ, ਜਿਹੜੇ ਸਾਡੇ ਸਿੰਘ ਸ਼ਹੀਦ ਹੋਏ ਸੀ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਤੇ, ਜੋ ਕਾਂਗਰਸ ਸਰਕਾਰ ਨੇ 84 ਵਿੱਚ ਕੀਤਾ ਹੈ, ਸਾਡੇ ਸਿੰਘ ਸ਼ਹੀਦ ਕੀਤੇ ਆ, ਉਹਨਾਂ ਦੀ ਯਾਦ ਦੇ ਵਿੱਚ ਉਰੇ ਅੱਜ ਅਸੀਂ ਨਤਮਸਤਕ ਹੋਣ ਆਏ ਸੀ।
ਅੱਜ ਇੱਥੇ ਪਹੁੰਚੇ ਹੋ, ਤਕਰਾਰ ਨੂੰ ਲੈ ਕੇ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਜਥੇਦਾਰ ਸਾਹਿਬ ਕੌਮ ਵੱਲੋਂ ਪ੍ਰਵਾਨ ਨਹੀਂ ਕੀਤੇ ਗਏ, ਉਹ ਸੰਦੇਸ਼ ਨਹੀਂ ਪੜ੍ਹਨਗੇ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਜੋ ਹੋਇਆ ਤੇ ਮੈਨੂੰ ਇਸ ਗੱਲ ਦਾ ਸ਼ੁਕਰ ਹੈ ਵੀ ਮਹਾਰਾਜ ਦਾ ਵੀ ਟਕਰਾਅ ਨਹੀਂ ਹੋਇਆ ਕਿਸੇ ਦੇ ਕੋਈ ਵਿਚਾਰ ਆ।
ਅੱਜ ਅਸੀਂ ਗੱਲ ਕਰਦੇ ਹਾਂ, ਜਦ ਵੀ ਤਖਤ ਦੀ ਗੱਲ ਆਉਂਦੀ ਹੈ, ਤਖਤ ਤੋਂ ਜੋ ਫੈਸਲਾ ਹੁੰਦਾ ਸਾਡੀ ਸਿੱਖ ਨੂੰ ਸਿਰ ਮੱਥੇ ਹੁੰਦਾ, ਪ੍ਰਵਾਨ ਹੁੰਦਾ, ਪਰ ਜਦ ਵੀ ਪਿੱਛੇ ਬੀਤੇ ਦਿਨੇ ਢੰਡਾਰੀ ਵਾਲਿਆਂ ਨੂੰ ਮਾਫੀ ਦਿੱਤੀ ਗਈ, ਸਿੱਖ ਪੰਥ 'ਚ ਸ਼ਾਮਲ ਕੀਤਾ ਗਿਆ ਦੁਬਾਰਾ ਪ੍ਰਚਾਰ ਦੇ ਲਈ, ਤਾਂ ਕੁਝ ਸਿੱਖ ਸੰਗਤ ਦੀ ਗੱਲ ਕਰ ਲਈਏ, ਕੁਝ ਐਸੇ ਲੋਕ ਵੀ ਸਨ ਜਿਨ੍ਹਾਂ ਨੇ ਇਹ ਚੀਜ਼ ਆਖੀ ਕਿ ਸਾਨੂੰ ਪ੍ਰਵਾਨ ਨਹੀਂ ਹੈ। ਕੀ ਲੱਗਦਾ ਕਿ ਤਖਤ ਦਾ ਹੁਕਮ ਕਿੰਨਾ ਕੁ ਸਾਡੇ ਲਈ ਅਹਿਮੀਅਤ ਰੱਖਦਾ ਹੈ?
ਬਹੁਤ, ਮਤਲਬ ਜੇ ਅੱਜ ਕੱਲ੍ਹ ਤਖਤ ਦੇ ਹੁਕਮ ਦੇ ਵਿੱਚ ਜਿਹੜੇ ਪੋਲੀਟੀਕਲ ਇਸ਼ਾਰੇ ਵੀ ਬਹੁਤ ਚੱਲਦੇ ਪਏ ਆ, ਉਸੇ ਗੱਲ ਕਰਕੇ ਵਿਰੋਧ ਸੀਗਾ, ਅੱਜ ਟਕਰਾਅ ਸੀ ਤੇ ਤਾਂ ਹੀ ਹੈ, ਜਦ ਕਿ ਨਹੀਂ ਹੋਣਾ ਚਾਹੀਦਾ। ਅਕਾਲ ਤਖਤ ਬਿਲਕੁਲ ਇੰਡੀਪੈਂਡੈਂਟ ਚਾਹੀਦਾ, ਸੁਤੰਤਰ ਚਾਹੀਦਾ ਹੈ ਬਈ ਜੋ ਸਹੀ ਹੈ ਉਸੇ ਤੇ ਹੋਵੇ, ਨਹੀਂ ਤਾਂ ਜਿਵੇਂ ਥਾਪ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਅੰਡਰ ਪ੍ਰੈਸ਼ਰ ਹੁਕਮ ਕਰਾ ਲਓ।
ਆਖਰੀ ਸਵਾਲ ਕਰਾਂਗਾ, 41 ਸਾਲ ਹੋ ਚੁੱਕੇ ਨੇ, ਸਿੱਖ ਅੱਜ ਵੀ ਗੁਲਾਮ, ਸਿੱਖਾਂ ਨੂੰ ਅੱਜ ਵੀ ਇਨਸਾਫ ਨਹੀਂ ਮਿਲੇ, ਕੀ ਕਹਿਣਾ ਚਾਹੋਗੇ, ਸਿੱਖ ਪੰਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਕੱਠੇ ਹੋ ਕੇ ਚੱਲੋ ਅੱਗੇ ਅੱਗੇ, ਹੁਣ ਸਮਾਂ ਠੀਕ ਹੈ, ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਮਹਾਰਾਜ ਚੜ੍ਹਦੀ ਕਲਾ ਕਰਨਗੇ ਤੇ ਕੌਮ ਦੀ ਗੱਲ ਹੋਏਗੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵਾਰ ਇਹ ਅਕਾਲ ਤਖਤ ਸਾਹਿਬ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਅੱਜ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ।
MP sarabjit singh khalsa ਉਹਨਾਂ ਨਾਲ ਗੱਲਬਾਤ ਕੀਤੀ ਹੈ। ਅਕਾਲੀ ਦਲ ਵਾਰਸ ਪੰਜਾਬ ਦੀ ਜੇਕਰ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਨੂੰ ਵੀ ਅੱਗੇ ਲੈ ਕੇ ਤੋਰ ਰਹੇ ਨੇ। ਪਰ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰੀਏ ਤਾਂ ਖਾਸ ਤੌਰ ਤੇ ਅੱਜ ਦਾ ਦਿਨ ਜਿੱਥੇ ਤਖਤ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸੰਦੇਸ਼ ਨਹੀਂ ਪੜ੍ਹਨਗੇ, ਇਸ ਨੂੰ ਲੈ ਕੇ ਹੈਗਾ ਹੈ। ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਇਹ ਜ਼ਰੂਰ ਸਵਾਲ ਸੀਗਾ ਮਨਾਂ ਦੇ ਵਿੱਚ ਕਿ ਅੱਜ ਦਾ ਦਿਨ ਟਕਰਾਓ ਹੋਏਗਾ ਜਾਂ ਨਹੀਂ ਹੋਏਗਾ, ਕਿਉਂਕਿ ਇੱਥੇ ਸਿਮਰਨਜੀਤ ਸਿੰਘ ਮਾਨ ਜਦ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਸਿੰਘਾਂ ਦੇ ਨਾਲ, ਪ੍ਰਸ਼ਾਸਨ ਨਾਲ ਹੱਥੋਂ ਪਾਈ ਵੀ ਹੁੰਦੀ ਹੈ, ਧੱਕਮ ਤੁੱਕਾ ਵੀ ਹੁੰਦੀ ਹੈ। ਉਹ ਝੜਪ ਕਿਤੇ ਨਾ ਕਿਤੇ ਤਕਰਾਰ ਦਾ ਰੂਪ ਬਣ ਸਕਦੀ ਸੀ, ਪਰ ਉਹ ਕਾਬੂ ਕਰ ਲਿੱਤੀ ਗਈ ਹੈ। ਸਵਾਲ ਇਹ ਹੈ ਕਿ ਅੱਜ ਦਾ ਸੰਦੇਸ਼ ਜਥੇਦਾਰ ਸਾਹਿਬ ਨਹੀਂ ਪੜ੍ਹਨਗੇ ਜਾਂ ਪੜ੍ਹਨਗੇ, ਕਿਉਂਕਿ ਅੱਜ ਅੰਦਰ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਬਾਬਾ ਹਰਨਾਮ ਸਿੰਘ ਧੁੰਮਾ ਜੀ ਤੇ ਗੜਗੱਜ ਜਥੇਦਾਰ ਜੀ ਅੱਜ ਆਹਮੋ ਸਾਹਮਣੇ ਸਨਮੁਖ ਬੈਠੇ ਸਨ ਤਖਤ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ, ਤੇ ਬਹੁਤ ਸੋਹਣੀ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ ਜਦ ਖਾਲਸਾ ਪੰਥ, ਸਿੱਖ ਪੰਥ ਇਕੱਠਾ ਹੋ ਕੇ ਚੱਲਦਾ। ਸੋ ਇੱਕ ਵਾਰ ਇਹ ਤਸਵੀਰ ਤੁਸੀਂ ਦੇਖੋ, ਜਿੱਥੇ ਸਾਰੇ ਇਕੱਠੇ ਹੋ ਕੇ ਪਹੁੰਚਦੇ ਨੇ। ਇਸ ਤਖਤ ਤੋਂ ਆਵਾਜ਼ ਆਉਂਦੀ ਹੈ, ਭਾਈ ਪਰਮਜੀਤ ਸਿੰਘ ਅਕਾਲੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਪਿਆਰਿਓ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਮੂਹ ਪੰਥ ਇੱਥੇ ਪਹੁੰਚਿਆ, ਦੂਸਰੇ ਪਾਸੇ 41 ਸਾਲ ਘੱਲੂਘਾਰੇ ਨੂੰ ਹੋ ਚੁੱਕੇ ਨੇ ਜੀ।
ਬੜੀ ਮਹਾਰਾਜ ਦੀ ਕਿਰਪਾ ਹੋਈ ਹੈ ਜੀ, ਬੜੀ ਚੜ੍ਹਦੀ ਕਲਾ, ਅੱਜ ਪੰਥ ਸਾਰਾ ਇਕੱਠਾ ਹੋਇਆ, ਬਹੁਤ ਪ੍ਰੇਮ ਪਿਆਰ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਸਾਰਾ ਪਹਿਰਾ ਹੋਇਆ ਤੇ ਦਲ ਪੰਥ ਸਾਰੇ ਆਏ ਨੇ। ਬਹੁਤ ਵਧੀਆ ਗੱਲ ਹੈ, ਇਸ ਤਰ੍ਹਾਂ ਇੱਕ ਦੇ ਨਾਲ ਸਾਰਿਆਂ ਨੂੰ ਚੱਲਣਾ ਚਾਹੀਦਾ, ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਆਪਣੇ ਨੂੰ।
ਵੱਖ-ਵੱਖ ਧੜੇ ਖਤਮ ਕਰਕੇ ਅੱਜ ਬਾਬਾ ਹਰਨਾਮ ਸਿੰਘ ਧੁੰਮਾ ਤੇ ਗੜਗੱਜ ਜਥੇਦਾਰ ਜੀ ਆਹਮਣੇ ਸਾਹਮਣੇ ਸਨਮੁਖ ਬੈਠੇ ਸਨ, ਬਹੁਤ ਸੋਹਣੀ ਤਸਵੀਰ।
ਬਹੁਤ ਸੋਹਣਾ ਪਹਿਰਾ ਹੋਇਆ। ਸ਼ਹੀਦਾਂ ਨੂੰ ਯਾਦ ਕਰਨ ਆਏ, ਇੱਥੇ ਲੜਨਾ ਥੋੜ੍ਹੀ ਆਪਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਜੇ ਆਪਾਂ ਆਪ 'ਚ ਉਲਝਦੇ ਹਾਂ ਤੇ ਬੜੀ ਮਾੜੀ ਗੱਲ ਆ। ਸੋ ਇਹ ਬਹੁਤ ਪ੍ਰੇਮ ਪਿਆਰ ਨਾਲ ਹੋਇਆ ਵੀ ਦਲ ਪੰਥ ਵੀ ਬੈਠੇ, ਟਕਸਾਲਾਂ ਵੀ ਬੈਠੀਆਂ, ਸੰਗਤ ਵੀ ਬੈਠੀ, ਚੜ੍ਹਦੀ ਕਲਾ ਹੀ ਹੈ ਜੀ।
ਸਿੱਖ ਪੰਥ ਦਾ ਇੱਕ ਸਵਾਲ ਸੀਗਾ, ਸੰਗਤ ਦਾ ਸਵਾਲ ਸੀਗਾ ਕਿ ਜਥੇਦਾਰ ਸਾਹਿਬ ਸੰਦੇਸ਼ ਨਹੀਂ ਪੜ੍ਹਨਗੇ, ਤਕਰਾਰ
ਜਿਹੜੀ ਚੀਜ਼ ਨਾਲ ਪੰਥ 'ਚ ਉਲਝਣ ਪੈਦਾ ਹੁੰਦੀ ਹੋਵੇ, ਉਹ ਨਹੀਂ ਕਰਨੀ ਚਾਹੀਦੀ। ਸਾਨੂੰ ਪੰਥ ਮੁੱਖ ਆ, ਆਪਾਂ ਨੂੰ ਸੰਦੇਸ਼ ਤਾਂ ਵੈਸੇ ਵੀ ਜਾਰੀ ਹੋ ਸਕਦਾ ਜੇ ਕਰਨਾ ਹੋਵੇ ਤੇ ਤਰੀਕੇ ਬਹੁਤ ਹੁੰਦੇ ਨੇ। ਸੋ ਇਹ ਬਹੁਤ ਵਧੀਆ ਤਰੀਕਾ ਵਾ ਵੀ ਉਹਨਾਂ ਨੇ ਬੜੇ ਪ੍ਰੇਮ ਪਿਆਰ ਨਾਲ ਸਾਰਾ ਕੁਝ ਹੈਂਡਲ ਕੀਤਾ ਭਰਾ।
ਸਿੱਖਾਂ ਦੀ ਗੁਲਾਮੀ ਨੂੰ ਕਿਵੇਂ ਦੇਖਦੇ?
ਉਹ ਤਾਂ ਸਿੱਖ ਗੁਲਾਮ ਨੇ ਜੀ, ਇਹ ਕੋਈ ਸ਼ੱਕ ਥੋੜ੍ਹੀ। ਜੇ ਗੁਲਾਮੀ ਨਹੀਂ ਹੈਗੀ ਤਾਂ ਹੀ ਅੱਜ ਫੋਰਸਾਂ ਲੱਗੀਆਂ। ਤੁਸੀਂ ਵੇਖੋ, ਤਖਤ ਸਾਹਿਬ ਦੇ ਸਾਹਮਣੇ ਸੀਆਈਡੀਆਂ ਅਫਸਰ ਵੱਡੇ ਵੱਡੇ ਅਹੁਦਿਆਂ ਵਾਲੇ ਸਿਵਲਾਂ ਦੇ ਵਿੱਚ ਜੋ ਉਹਨਾਂ 'ਚ ਉਹ ਬੈਠੇ ਹੋਏ ਨੇ, ਜਿੱਥੇ ਸਿੱਖਾਂ ਨੂੰ ਬਹਿਣਾ ਚਾਹੀਦਾ ਸੀ। ਉਹ ਕੀ, ਉਹ ਗੁਲਾਮੀ ਦਾ ਪ੍ਰਤੀਕ ਹੈ ਨਾ ਆਪਾਂ ਨੂੰ। ਸੋ ਠੀਕ ਹੈ, ਗੁਲਾਮੀ ਅਸਲ 'ਚ ਪੰਥ ਆਜ਼ਾਦ ਹੀ ਆ, ਪੰਥ ਕਦੀ ਗੁਲਾਮ ਨਹੀਂ ਹੋਇਆ। ਜਿਹੜੀ ਸਾਡੀ ਵਿਚਾਰਧਾਰਾ ਨੂੰ ਗੁਲਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੀ ਖੇਡ ਹੈ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਖਤ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜੋ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਨੇ, ਸਮੂਹ ਪੰਥ ਇੱਥੇ ਇਕੱਠਾ ਹੋਇਆ, ਸੰਗਤਾਂ ਇੱਥੇ ਇਕੱਠੀਆਂ ਹੋਈਆਂ ਨੇ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਕਿਉਂਕਿ ਅੰਦਰੋਂ ਜੇਕਰ ਗੱਲ ਕਰਦੇ ਤਾਂ ਅਰਦਾਸ ਹੋ ਚੁੱਕੀ ਹੈ, ਹੁਣ ਸ਼ਹੀਦਾਂ ਨੂੰ ਜਿਹੜਾ ਯਾਦ ਕੀਤਾ ਗਿਆ ਉਸ ਤੇ ਚੱਲਦੇ ਹਾਂ। ਅਸੀਂ ਸ਼ੁਰੂ ਤੋਂ ਇਹ ਚੀਜ਼ ਦੀ ਗੱਲ ਕਰਦੇ ਆਏ ਹਾਂ ਕਿ ਕਿਸ ਤਰੀਕੇ ਸਿੱਖ ਪੰਥ ਇਕੱਠਾ ਹੋਵੇ, ਇੱਕ ਨਿਸ਼ਾਨ ਥੱਲੇ ਇਕੱਠਾ ਹੋਵੇ, ਕਿਉਂਕਿ ਸਾਡੀਆਂ ਜੋ ਸਮੱਸਿਆਵਾਂ ਨੇ, ਜੋ ਸਿੱਖ ਕੌਮ ਤੇ ਹਮਲੇ ਹੋ ਰਹੇ ਨੇ, ਬੀਤੇ 2-3 ਦਿਨਾਂ ਪਹਿਲੇ ਘੱਲੂਘਾਰੇ ਦੇ ਦਿਨਾਂ ਦੇ ਵਿੱਚ ਹਰਮੰਦਰ ਸਾਹਿਬ ਬੇਅਦਬੀ ਹੋਈ, ਇੱਕ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਖਿਲਾਰ ਦਿੱਤੇ ਜਾਂਦੇ ਆ।
ਉਸ ਵਿਅਕਤੀ ਨੂੰ ਦਿਮਾਗੀ ਤੌਰ ਤੇ ਬਿਮਾਰ ਦੱਸਿਆ ਜਾਂਦਾ ਹੈ। ਆਖਰਕਾਰ ਹਰ ਦਿਮਾਗੀ ਤੌਰ ਤੇ ਬਿਮਾਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਸਾਡਾ ਸਿੱਖਾਂ ਦਾ ਸਥਾਨ ਕੋਈ ਲੱਭਦਾ? ਦਿਮਾਗੀ ਤੌਰ ਤੇ ਜੇਕਰ ਉਹ ਬਿਮਾਰ ਹੈ ਤਾਂ ਉਹਨੂੰ ਪਹਿਲੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ। ਸੋ ਹੋਰ ਐਸੇ ਸਵਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕਿਵੇਂ ਦੇਖਦੇ ਹੋ ਅੱਜ ਘੱਲੂਘਾਰੇ ਵਾਲੇ ਦਿਨ ਸੰਗਤਾਂ ਇੱਥੇ ਪਹੁੰਚੀਆਂ ਨੇ, ਵੱਡਾ ਇਕੱਠ ਹੈ ਜਥੇਬੰਦੀਆਂ ਦਾ, ਕਿਵੇਂ ਸੰਗਤਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਸੰਨ 1984 ਦੇ ਵਿੱਚ ਭਾਰਤ ਸਰਕਾਰ ਦੀ ਜ਼ਾਲਮ ਸਰਕਾਰ ਨੇ 18 ਦਿਨਾਂ ਤੋਂ ਲੈ ਕੇ ਤੇ ਵੱਡੀ ਉਮਰ ਤੱਕ ਬੱਚੀ ਬੱਚੇ ਸਿੰਘ ਸ਼ਹੀਦ ਕੀਤੇ ਤੇ ਸਾਡੀ ਸਿੱਖ ਕੌਮ ਦਾ ਘਾਣ ਕੀਤਾ। ਸੋ ਅਸੀਂ ਅੱਜ ਇੱਕ ਬਹੁਤ ਵਧੀਆ ਇਹ ਸਾਡੇ ਵਾਸਤੇ ਹੋਇਆ ਵਾ ਕਿ ਜੋ ਸਾਰੀ ਕੌਮ ਇਕੱਠੀ ਹੋ ਕੇ ਤੇ ਇਹ ਦਿਨ ਮਨਾਇਆ ਗਿਆ ਵਾ। ਲੇਕਿਨ ਇਹ ਕਿਤੇ ਨਾ ਕਿਤੇ ਸਾਡੀ ਕੌਮ ਦੀ ਸਿਰਮੌਰ ਸੰਸਥਾ ਹੋਣ ਕਰਕੇ ਐਸਜੀਪੀਸੀ ਨੂੰ ਵੀ ਇਹੋ ਜਿਹੀਆਂ ਗਲਤੀਆਂ ਕਰਨ ਤੋਂ ਅੱਗੇ ਤੋਂ ਗੁਰੇਜ਼ ਕਰਨਾ ਚਾਹੀਦਾ ਵਾ ਕਿ ਜੋ ਵੀ ਕੌਮ ਦੇ ਜਥੇਦਾਰ ਲਾਉਣੇ ਆ ਜਾਂ ਕੋਈ ਵੀ, ਉਹ ਕੌਮ ਦੀ ਸਲਾਹ ਰਹਿਨਮਾਈ ਦੇ ਨਾਲ ਕੰਮ ਕੀਤੇ ਜਾਣ। ਤੇ
ਜਥੇਦਾਰ ਸਾਹਿਬ ਨੂੰ ਲੈ ਕੇ ਕਾਫੀ ਵਿਵਾਦ ਬਣਿਆ ਸੀਗਾ ਕਿਉਂਕਿ ਜਦੋਂ ਦੇ ਉਹ ਕਾਰਜਕਾਰੀ ਜਥੇਦਾਰ ਲਗਾਏ ਗਏ ਨੇ, ਇਹ ਗੱਲ ਆਖੀ ਗਈ ਉਹ ਕੌਮ ਨੂੰ ਪ੍ਰਵਾਨ ਨਹੀਂ ਨੇ, ਰਾਤੀ 2:30 ਵਜੇ ਜਿਹੜੀ ਦਸਤਾਰਬੰਦੀ ਹੋ ਗਈ ਸੀਗੀ, ਉਹ ਸੰਦੇਸ਼ ਨਹੀਂ ਪੜਨਗੇ, ਸਿੱਖ ਕੌਮ ਦੇ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਤਕਰਾਰ ਪੈਦਾ ਹੋਣਗੇ, ਇਸ ਨੂੰ ਲੈ ਕੇ ਗੱਲਾਂ ਸਾਹਮਣੇ ਆ ਰਹੀ ਸੀਗੀਆਂ।
ਲੇਕਿਨ ਕੌਮ ਜਥੇ।
ਸੋ ਬਿਲਕੁਲ ਟਕਸਾਲ ਦੇ ਮੁਖੀ ਵੀ ਇੱਥੇ ਪਹੁੰਚੇ ਹੋਏ ਨੇ। ਦੂਸਰੇ ਪਾਸੇ ਬਾਬਾ ਬੁੱਢਾ ਦਲ ਪੰਜਵਾਂ ਤਖਤ ਬਾਬਾ ਬਲਬੀਰ ਸਿੰਘ ਜੀ ਇੱਥੇ ਪਹੁੰਚੇ ਨੇ, ਗੱਲਬਾਤ ਵੀ ਕਰਦੇ ਹਾਂ ਬਾਬਾ ਜੀ ਨਾਲ ਕਿ ਕਿਸ ਤਰੀਕੇ ਦਾ ਮਾਹੌਲ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਪਿਆਰਿਓ, ਅੱਜ ਇੱਥੇ ਪਹੁੰਚੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਅੱਜ ਵੀ ਅਸੀਂ ਉਸ ਘੱਲੂਘਾਰੇ ਨੂੰ ਯਾਦ ਕਰਦੇ ਹਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ 6 ਜੂਨ 1984 ਦਾ ਦਿਨ ਜਿਹੜਾ ਉਹਨੂੰ ਯਾਦ ਕਰਦੇ ਹੋਏ ਉਹ ਘੱਲੂਘਾਰਾ ਦਿਵਸ ਜਿਹੜਾ ਮਨਾਇਆ ਗਿਆ ਸਮੁੱਚੇ ਖਾਲਸੇ ਪੰਥ ਵੱਲੋਂ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਦੇਗ ਤੇਗ ਦੇ ਧਣੀ, ਉਹਨਾਂ ਦੇ ਅਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ, ਅਰਦਾਸ ਕੀਰਤਨ ਹੋਏ ਆ ਤੇ ਜਿਹੜਾ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਹੀਦਾਂ ਨੂੰ ਜਿਹੜਾ ਪ੍ਰਣਾਮ ਕੀਤਾ ਗਿਆ, ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਮੈਂ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਉਹ ਮਹਾਨ ਸ਼ਹੀਦਾਂ ਨੂੰ ਨਮਸਕਾਰ ਕਰਦਾ, ਸ਼ਰਧਾ ਦੇ ਫੁੱਲ ਭੇਟ ਕਰਦਾ।
ਜਦੋਂ ਦੇ ਜਥੇਦਾਰ ਸਾਹਿਬ ਇੱਥੇ ਕਾਰਜਕਾਰੀ ਲਗਾਏ ਗਏ ਨੇ, ਉਦੋਂ ਦੇ ਵਿਵਾਦ ਬਣੇ ਹੋਏ ਨੇ ਕਿ ਕੌਮ ਨੂੰ ਪ੍ਰਵਾਨ ਨਹੀਂ ਨੇ ਜੀ।
ਇਹ ਵਿਵਾਦ ਤੇ ਚੱਲਦੇ ਹੀ ਰਹਿੰਦੇ ਨੇ, ਪਰ ਜਿਹੜਾ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਹੋ ਗਿਆ, ਬਹੁਤ ਚੜ੍ਹਦੀ ਕਲਾ।
ਅੱਜ ਮਨ ਨੂੰ ਖੁਸ਼ੀ ਹੋਈ ਹੈ ਕਿਉਂਕਿ ਅੱਜ ਸਮੂਹ ਪੰਥ ਇਕੱਠਾ ਹੋਇਆ ਇੱਕ ਨਿਸ਼ਾਨ ਥੱਲੇ ਜੀ।
ਗੁਰੂ ਸਾਹਿਬ ਦੀ ਹਮੇਸ਼ਾ ਹੀ ਕਿਰਪਾ ਰਹਿੰਦੀ ਹੈ, ਅੱਗੇ ਵੀ ਕਿਰਪਾ ਰਹਿਣੀ ਹੈ, ਪਰ ਜਿਹੜੇ ਮਰਿਆਦਾ ਦੇ ਨਾਲ ਨੇ, ਸ਼੍ਰੋਮਣੀ ਕਮੇਟੀ ਨੂੰ ਵੀ ਚਾਹੀਦਾ ਜਿਹੜੇ ਕੰਮ ਮਰਿਆਦਾ ਅਨੁਸਾਰ ਨੇ ਉਹ ਜ਼ਰੂਰ ਮਰਿਆਦਾ ਦੇ ਨਾਲ ਹੀ ਹੋਣ ਤੇ ਫੇਰ ਹੀ ਇਕੱਤਰਤਾ ਹੀ ਰਹਿ ਸਕਦੀ ਹੈ।
ਸਿੱਖਾਂ ਦੀ ਗੁਲਾਮੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸਿੱਖਾਂ ਦੀ ਗੁਲਾਮੀ ਤੇ ਹਮੇਸ਼ਾ ਜਿਹੜਾ ਆਪਣੇ ਜਿਹੜੀ ਦਿੱਲੀ ਹੈ ਉਹ ਹਮੇਸ਼ਾ ਗੁਲਾਮ ਬਣਾਉਣਾ ਚਾਹੁੰਦੀ, ਪਰ ਸਿੱਖ ਕਦੇ ਗੁਲਾਮ ਨਹੀਂ ਹੋਏ, ਨਾ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ।
ਸੋ ਇਹ ਬੁੱਢਾ ਦਲ ਪੰਜਵਾਂ ਤਖਤ ਉਹਨਾਂ ਦੇ ਜਥੇਦਾਰ ਇੱਥੇ ਪਹੁੰਚੇ। ਇਸ ਦੇ ਨਾਲ ਨਾਲ ਟਕਸਾਲ ਦੇ ਮੁਖੀ ਜਥਾ ਮਹਿਤਾ ਬਾਬਾ ਹਰਨਾਮ ਸਿੰਘ ਧੁੰਮਾ, ਬਾਬਾ ਹਰਨਾਮ ਸਿੰਘ ਖਾਲਸਾ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਦਾ ਦਿਨ ਮਹਾਨ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚਦੀਆਂ ਨੇ ਤੇ ਸਮੂਹ ਪੰਥ ਜਦ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੁੰਦੇ ਦੇਖਦੇ ਆ ਤਾਂ ਬਹੁਤ ਖੁਸ਼ੀ ਹੁੰਦੀ ਹੈ। ਪਰ ਦੂਸਰੇ ਪਾਸੇ ਜੋ ਵੱਖ-ਵੱਖ ਧੜੇ ਨੇ, ਉਹ ਖਤਮ ਕਦੋਂ ਹੋਣਗੇ? ਸਿੱਖਾਂ ਦੀ ਗੁਲਾਮੀ ਦੀ ਗੱਲ ਅੱਜ ਵੀ ਇਹ ਕੀਤੀ ਜਾਂਦੀ ਹੈ। ਖਾਸ ਤੌਰ ਤੇ 6 ਜੂਨ ਨੂੰ ਇਹ ਸੁਨੇਹਾ ਦਿੱਤਾ ਜਾਂਦਾ ਜੋ ਘੱਲੂਘਾਰਾ ਉਸ ਸਮੇਂ ਦੀ ਹਕੂਮਤ ਵੱਲੋਂ, ਕਾਂਗਰਸ ਸਰਕਾਰ ਦੀ, ਜਿਵੇਂ ਦੱਸਿਆ ਜਾਂਦਾ ਇੰਦਰਾ ਗਾਂਧੀ ਵੱਲੋਂ ਕਰਾਇਆ ਗਿਆ, ਪਰ ਇੱਕ ਕਿਤਾਬ ਅਡਵਾਨੀ ਜਿਸ ਦੇ ਵਿੱਚ ਉਹ ਖੁਦ ਲਿਖਦੇ ਨੇ ਕਿ ਅਸੀਂ ਬੀਜੇਪੀ ਵੱਲੋਂ ਇਹ ਕਰਵਾਇਆ ਗਿਆ। ਇੰਨੀ ਹਿੰਮਤ ਨਹੀਂ ਸੀਗੀ ਇੰਦਰਾ ਗਾਂਧੀ ਦੀ, ਪਰ ਉਸ ਦੇ ਵਿੱਚ ਬੀਜੇਪੀ ਦਾ ਵੀ ਹੱਥ ਸੀਗਾ। ਪਰ ਕੁਝ ਗੱਲਾਂ ਇਹ ਵੀ ਸਾਹਮਣੇ ਆਉਂਦੀਆਂ ਨੇ ਕਿ ਅਕਾਲੀ ਦਲ ਵੀ ਇਸ ਦੇ ਵਿੱਚ ਸ਼ਾਮਲ ਸੀ। ਪਰ ਹਾਲੇ ਤੱਕ ਇਸ ਦੇ ਵਿੱਚ ਵੱਖ-ਵੱਖ ਪੈਂਤਰੇ ਸਾਹਮਣੇ ਆਉਂਦੇ ਨੇ, ਵੱਖ-ਵੱਖ ਗੱਲਾਂ ਸਾਹਮਣੇ ਆਉਂਦੀਆਂ, ਪਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਹੁਣ ਉਦੋਂ ਹੀ ਪਤਾ ਚੱਲੇਗਾ ਜਦ ਇੱਕ ਪੰਥ ਨਿਸ਼ਾਨ ਥੱਲੇ ਇਕੱਠਾ ਹੋਏਗਾ। ਫਿਲਹਾਲ ਮੈਨੂੰ ਇਜਾਜ਼ਤ, Oneindia Punjabi ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।